ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸਵਰੂਪ,
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਪ੍ਰੀਤ ਕੌਰ।
ਤੁਹਾਡਾ ਸਵਾਗਤ ਹੈ ਅੱਜ ਦੇ ਨਵੇਂ ਬਲੌਗ 'ਚ।
ਇਸ ਵਲੌਗ 'ਚ ਅਸੀਂ ਅੱਜ ਸਿਧੂ ਮੂਸੇਵਾਲਾ ਵੀਰ ਜੀ ਰੰਗੋਲੀ ਬਣਾਵਾਂਗੇ।
ਤੇ ਤੁਹਾਨੂੰ ਦਿਖਾਉਣੇ ਅੱਗੇ ਬਲੌਗ 'ਚ। ਤੇ ਇਹ ਰੰਗੋਲੀ ਦਾ ਸਾਈਜ਼ ਬਹੁਤ ਵੱਡਾ ਹੈਗਾ ਤੇ ਤੁਹਾਨੂੰ ਦਿਖਾਉਣੇ ਅੱਗੇ ਬਣਾ ਕੇ, ਤੇ ਮਿਲਦੇ ਆਪਾਂ ਅੱਗੇ ਬਲੌਗ 'ਚ। ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ, ਤੇ ਸਿਧੂ ਮੂਸੇਵਾਲਾ ਵੀਰ ਲਈ ਇੱਕ ਸ਼ੇਅਰ ਜਰੂਰ ਕਰਿਓ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਇਸ ਵੀਡੀਓ ਨੂੰ ਸਾਂਝਾ ਕਰਿਓ।
Thank you.
ਤੁਸੀਂ ਦੇਖ ਸਕਦੇ ਹੋ ਦੋਸਤੋ, ਆਊਟਲਾਈਨ ਹੋ ਚੁੱਕੀ ਆ ਤੇ ਇੰਨੀ ਵੱਡੇ ਸਾਈਜ਼ ਦੀ ਰੰਗੋਲੀ ਆ, ਲਗਭਗ ਹੈਗੀ ਆ ਇਹ 10 ਫੁੱਟ ਦੀ, 10 ਬਾਈ 12 ਫੁੱਟ ਦੀ। ਤੇ ਤੁਹਾਨੂੰ ਦਿਖਾਉਣੇ ਅੱਗੇ ਬਲੌਗ 'ਚ ਵੀ ਕਿੱਦਾਂ ਦੀ ਲੱਗਦੀ ਹੈ ਇਹ। ਦੋਸਤੋ ਦੇਖ ਸਕਦੇ ਹੋ ਜਸਪ੍ਰੀਤ ਨੇ ਪੱਗ ਬਣਾ ਦਿੱਤੀ ਆ ਤੇ ਸ਼ੇਡ ਦੇਖੋ ਤੁਸੀਂ ਕਿੰਨਾ 3D ਲੱਗ ਰਿਹਾ। ਦੇਖੋ ਫੇਸ ਵੀ ਥੋੜਾ ਜਿਹਾ ਅਨਕੰਪਲੀਟ ਹੈਗਾ ਤੇ ਕੰਪਲੀਟ ਕਰਦੇ ਹਾਂ ਹੁਣ ਸਾਰਾ, ਤੁਹਾਨੂੰ ਦਿਖਾਉਣੇ ਅੱਗੇ ਵੀਡੀਓ 'ਚ। ਦੇਖੋ ਦੋਸਤੋ, ਦੇਖ ਸਕਦੇ ਹੋ ਤੁਸੀਂ ਪੇਂਟਿੰਗ, ਮਤਲਬ ਰੰਗੋਲੀ ਇੰਨੀ ਕੁ ਹੋ ਚੁੱਕੀ ਆ ਤੇ ਕਾਲਾ ਰੰਗ ਖਤਮ ਹੋ ਗਿਆ ਸੀ ਤੇ ਅਸੀਂ ਕੋਲਿਆਂ ਨੂੰ ਮਿਕਸੀ 'ਚ ਕਰਕੇ ਉਹਨੂੰ ਪੀਸ ਕੇ ਕਾਲਾ ਰੰਗ ਤਿਆਰ ਕਰਿਆ ਹੈਗਾ। ਤੇ ਤੁਹਾਨੂੰ ਦਿਖਾਉਣੇ ਹੈਗੇ ਅੱਗੇ ਵਲੌਗ ਸ਼ੁਰੂ ਕਰ ਦਿਆਂਗੇ।
ਦੇਖੋ ਦੋਸਤੋ, ਇੰਨੀ ਕੁ ਬਣ ਚੁੱਕੀ ਆ ਪੱਗ, ਮੈਂ ਬਣਾਤੀ, ਫੇਸ ਰੂਪ ਨੇ ਕੰਪਲੀਟ ਕਰਤਾ। ਅੱਗੇ ਦਿਖਾਉਂਦੇ ਤੁਹਾਨੂੰ ਵਲੌਗ 'ਚ।
ਹਾਂਜੀ ਦੋਸਤੋ, ਤੇ ਫਾਈਨਲ ਹੋ ਗਈ ਆ ਰੰਗੋਲੀ ਤੇ ਤੁਹਾਨੂੰ ਦਿਖਾਉਣੇ ਆਗੇ ਵੀ ਕਿੱਦਾਂ ਬਣੀ ਆ।
ਸ਼ਾਮ ਦੇ 5:30 ਵੱਜ ਗਏ ਨੇ। ਅਸੀਂ ਕੀਤੀ ਸੀ ਸਟਾਰਟ ਕਿੰਨੇ ਵਜੇ ਕਰੀ ਸੀ ਆਪਾਂ ਨੇ?
ਸ਼ਾਮ ਦੇ 5 ਵੱਜ ਗਏ ਨੇ ਲਗਭਗ, 10 ਵਜੇ, 10 10:30 ਵਜੇ, 10:30 11 ਵਜੇ ਸਟਾਰਟ ਕਰੀ ਸੀ, ਹੁਣ ਕੰਪਲੀਟ ਹੋਈ ਆ।
5 ਵੱਜ ਚੁੱਕੇ ਨੇ ਤੇ
ਤੇ ਤੁਹਾਨੂੰ ਦਿਖਾਉਣੇ ਆ ਕਲੋਜ਼ ਦਾ ਸ਼ੋਟ, ਕਲੋਜ਼ ਦੇ ਸ਼ੋਟ ਦਿਖਾਉਣੇ ਹੈਗੇ। ਤੇ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਕਿੱਦਾਂ ਬਣੀ ਆ ਰੰਗੋਲੀ, ਕਿਉਂਕਿ
ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੋ ਸਿਧੂ ਮੂਸੇਵਾਲੇ ਦੇ ਮੰਮੀ ਡੈਡੀ ਕੋਲ ਪਹੁੰਚ ਸਕੇ।
ਹਾਂ, ਕਿਉਂਕਿ ਮਿਹਨਤ ਦਾ ਮੁੱਲ ਐਂ ਹੁੰਦਾ ਹੈਗਾ ਵੀ ਲੋਕ ਵੱਧ ਤੋਂ ਵੱਧ ਦੇਖਣ ਤੇ ਸਾਰਿਆਂ ਨੂੰ ਦਿਖਾਉਣੇ ਆ ਰੰਗੋਲੀ ਤੇ ਬਸ ਦਿਖਾਉਣੇ ਆ। ਤੁਸੀਂ ਦੇਖ ਸਕਦੇ ਹੋ ਦੋਸਤੋ ਕਲੋਜ਼ ਦੇ ਮਤਲਬ ਸ਼ੇਡਿੰਗ ਦੇਖੋ ਤੁਸੀਂ, ਤੇ ਜਸਪ੍ਰੀਤ ਵੀ ਹੋਈ ਆ ਦੇਖੋ।